ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਸਾਂਝੀ ਕੀਤੀ ਗਈ ਕਿ ਮੁਹਾਲੀ ਦੇ ਪਿੰਡ ਪਾਪੜੀ ਦੇ ਨੁਮਾਇੰਦੇ ਜਿਨ੍ਹਾਂ ਵੱਲੋਂ ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਸੰਦੇ ਪੱਤਰ ਰੱਦ ਹੋਣ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ ਜਿਸ ਦੀ ਸੁਣਵਾਈ ਕਰਦੇ ਹੋਏ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਮੁਹਾਲੀ ਦੇ ਪਿੰਡ ਪਾਪੜੀ ਦੀ ਪੰਚਾਇਤੀ ਚੋਣਾਂ ਤੇ ਰੋਕ ਲਗਾ ਦਿੱਤੀ ਗਈ ਹੈ ਅਸਮਾ ਬਿਦਣਾ ਮੇਨ ਮੁੱਦਾ ਕੀ ਅੱਜ ਦਾ ਮੇਨ ਮੁੱਦਾ ਇਹ ਹੈ ਜੀ ਕਿ ਜੋ ਇਹਨਾਂ ਇਲੈਕਸ਼ਨ ਦੌਰਾਨ ਕਾਬਲੇ ਕੀਤੇ ਨੇ ਜੋ ਇਹ ਕਹਿ ਰਹੇ ਤੇ ਕਹਿੰਦੇ ਜਿਸ ਸਮਾਂ ਦਾ ਪਰ ਹੈ ਔਰ ਜਿੱਦਾਂ ਨੇ ਇੱਕ ਅਕਸਰ ਲੁੱਟੀਆਂ ਨੇ ਲੁੱਟ ਦੀ ਕੋਸ਼ਿਸ਼ ਕੀਤੀ ਹੈ ਇਹ ਬਹੁਤ ਮੰਦ ਭਰ ਗੱਲ ਹੈ ਇਹ ਮੇਰੇ ਅਰਥੇ ਦਾ ਪਹਿਲੀ ਵਾਰ ਹੋਇਆ 35 ਸਾਲ ਤੋਂ ਪਉਂਦੇ ਦਿਨ ਚਾਏ ਅਸੀਂ ਸੰਗਰਮ ਹੈ ਕਦੇ ਇਹ ਜੀ ਗੱਲ ਨਹੀਂ ਹੋਈ ਮੈਂ ਹੁੰਦੇ ਬੱਦ ਦੋ ਵਾਰੀ ਕਾਲੇ ਹੁੰਦੇ ਐਮਐਲਏ ਰਹਾ ਉਦੋਂ ਪਹਿਲਾਂ ਬਿਨਾਂ ਐਮਐਲਏ ਵੀ ਰਹਾ ਉਦੋਂ ਪਹਿਲਾਂ ਅਸੀਂ 97 'ਚ ਵੀ ਅਸੀਂ ਸਰਕਾਰ ਕਾਲੇ ਨੇ ਬਣੀ ਐ ਸਾਨੂੰ ਕਦੇ ਇਹ ਨਹੀਂ ਹੋਇਆ ਕਿ ਸਾਨੂੰ ਐਨਓਸੀ ਨਾ ਮਿਲੇ ਜਾਂ ਸਾਡੇ ਬੰਦਾਂ ਨੂੰ ਕਾਇਨਾਮਾ ਭਰ ਦਿੱਤੇ ਜਾਣ ਜਿਹੜਾ ਵੀ ਬੰਦਾ ਟ੍ਰਾਇਲ ਸੀ ਉਹ ਇਲੈਕਸ਼ਨ ਲੜ ਸਕਦਾ ਸੀ ਪਰ ਆ ਜਿਹੜਾ ਕੰਮ ਹੋਇਆ ਇਹਦਾ ਇੱਕ ਐਸਾ ਲੋ ਬੜੇ ਜਿਨੀ ਮੇ ਅਸੀਂ ਚਾਰਜਿਸ ਦੇ ਤਹਿਤ ਹੋਇਆ ਔਰ ਇਹਨਾਂ ਨੇ ਜਿਸ ਤਰੀਕੇ ਨਾਲ ਆ ਪਿੰਡ واپੜੀ ਦਾ ਮੁੱਦਾ ਬੜਾ ਸਰਕਾਰ ਮਿਲਿਆ ਉਹ ਪਿਛਲੀ ਤਰ੍ਹਾਂ ਚ ਵੀ ਮੈਂ ਵਿਧਾਨ ਸਭਾ ਜੌਰ ਨੂੰ ਮੁੱਦਾ ਹਟਾਇਆ ਸੀ ਇਹ ਕਿ ਭਾਈ ਉੱਥੇ ਵਾਇਲੇਸ਼ਨ ਹੋ ਰਹੀ ਹੈ ਔਰ ਉੱਥੇ ਇੰਨੀ ਜਿਹੀ ਸਰਕਾਰੀ ਪ੍ਰੋਪਰਟੀ 100 150 ਕੜੀ ਜ਼ਮੀਨ ਹੈ ਉਹਦੇ ਕਬਜ਼ਾ ਕੀਤਾ ਜਾ ਰਿਹਾ ਹੈ ਔਰ ਨਿਜਾਇ ਹੋਰ ਨਾ ਉਦੀ ਰਿਸਟਰੀ ਹੋਈ ਹੈ ਹੁਣ ਤੱਕ ਨਾ ਉਹਦਾ ਕੋਈ ਪ੍ਰੋਪਰ ਐਗਰੀਮੈਂਟ ਹੋਇਆ ਤੇ ਉਹ ਕਬਜ਼ਾ ਕਰ ਲਿਆ ਹੈਗਾ ਤੇ ਉੱਥੇ ਸੜਕਾਂ ਬਣੀ ਜਾ ਰਹੀਆਂ ਨੇ ਔਰ ਜਦੋਂ ਪਿੰਡ ਦੀ ਪੰਚਾਇਤ ਨੇ ਇਸ ਦਾ ਬੋਧ ਕੀਤਾ ਤਾਂ ਉਲਟਾ ਉਹਨਾਂ ਦੀ ਪਹੁੰਚ ਝਾੜੇ ਲੱਗ ਸੀਗੀ ਉਹਨਾਂ ਨੇ ਇਹਨਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਪਰ ਸਰਕਾਰ ਬਾਈ ਜਾਨ ਸਾਡੀ ਬਣ ਗਈ ਤੇ ਅਸੀਂ ਉਹਨੂੰ ਬਚਾਉਣ ਦੀ ਖਾਤਰ ਸੁਪਰੀਮ ਕੋਰਟ ਤੱਕ ਗਏ ਕਿਉਂਕਿ ਇਹ ਬੰਦਾ ਪੈਸੇ ਵਾਲਾ ਸੀ ਜਿੱਥੇ ਜਾਂਦਾ ਸੀ ਉੱਥੇ ਵੱਡਾ ਵਕੀਲ ਕਰਕੇ ਖੜਾ ਕਰ ਝੂਠਵਾਂ ਬੋਲ ਜਾਂਦਾ ਸੀ ਫਿਰ ਝੂਠਾ ਐਫੀਆਰ ਦੇ ਕੇ ਸਟੇ ਵਗੈਰ ਕਰਾਦੀ ਕਿ ਮੈਂ ਇਸ ਦਾ ਪਿੰਡਰ ਦੇ ਵਿਰੇ ਸਹਮਦੇ ਸੀ ਗੱਲ ਹੀ ਕੋਈ ਨਹੀਂ ਹੈ ਜਦੋਂ ਪਿੰਡਾ ਦੁਬਾਰਾ ਫਿਰ ਸੁਪਰੀਮ ਕੋਰਟ ਜਾਣਾ ਪਿਆ ਇਸ ਗੱਲ ਬਾਰੇ ਝੂਠਾ ਐਫੀਆਰ ਦਿੱਤਾ ਹਾਈ ਕੋਰਟ ਦੇ ਵਿੱਚ ਇਤਨੀ ਵੱਡੀ ਗੱਲ ਹੋ ਸਕਦੀ ਹੈ ਕਿ ਸਾਡੀ ਇਸ ਦਾ ਸਹਿਮਤੀ ਹੈ ਪਿੰਡ ਵਾਲਾ ਕੋਈ ਗੱਲ ਕੰਮ ਨਹੀਂ ਕਰ ਰਿਹਾ ਹੈ ਫੇਰ ਜਿਹੜੀ 15 ਲੱਖ ਜਿਹਦਾ ਤਵਾਦਲਾ ਹੋਇਆ ਸੀ ਇਹਨੂੰ ਜਾ ਕੇ ਪਿੱਛੇ ਖੂਦੇ ਤੇ ਜਿਹੜੀ ਮੇਰੇ ਕੋਲ ਬੈਲਰ ਦਾ ਬੰਦੇ ਬੰਦੇ ਡੂੰਗਾ ਟੋਏ ਨੇ ਤੇ ਆਪ ਮੇ ਰੋਡ ਤੇ ਪਤਾ ਕਾ ਜਿੰਨੀ ਲੈ ਕੇ ਤੇ ਸ਼ੁਰੂ ਬਣਾ ਕੇ ਵਜਤੇ ਜਿਹੜੀ ਹੋਰ ਜਿਹੜੀ ਆ ਆ ਜਿਹੜੀ ਜ਼ਮੀਨ ਜਿਹੜਾ ਹੁਣ ਮਸਲਾ ਦੀ ਡਿਟ ਹੈਗਾ ਇਹ ਵੀ ਇਹਦੀ ਪੰਚਾਇਤ ਇਹੀ ਪੰਚਾਇਤ ਮੈਂਬਰ ਬੰਦੇ ਉਹ ਨੇ ਜਿਨ੍ਹਾਂ ਨੇ ਉਦੋਂ ਫਤੇ ਪਾਏ ਸੀ ਜਿਹਨੇ ਜ਼ਮੀਨ ਵੇਚੀ ਸੀ ਪੇਟ ਦੀ ਉਹੀ ਬੰਦੇ ਨੇ ਉਹੀ ਉਸਤਾ ਜੈ ਸਿੰਘ ਜਿਹੜਾ ਮਾਰਗਪਾਤ ਆਪਦਾ ਨਹੀਂ ਰਿਹਾ ਉਹ ਤੇ ਉਹਨਾਂ ਦਾ ਪਰਿਵਾਰ ਹੀ ਸਾਰੇ ਉਹਦੇ ਪੁੱਤ ਧੀ ਆ ਨੇ ਸਾਰੇ ਉਹਦੇ 누ਹਾ ਹੋਰੀਆਂ ਜਾਂ ਉਹਦਾ ਬੇਟਾ ਉਹ ਬੰਦੇ ਇਲੈਕਸ਼ਨ ਲੜ ਰਹੇ ਨੇ ਪਰ ਉਹਨਾਂ ਦੇ ਕਾਲਜ ਜਿਨ੍ਹਾਂ ਦੇ ਇਹ ਗੱਲ ਪ੍ਰੂਵ ਹੋ ਚੁੱਕੀ ਕਿ ਵੀ ਇਹ ਹਾਈ ਕੋਰਟ ਦੇ ਨੋਟਸ ਤੇ ਆਰਡਰ ਆਇਆ ਉਹਦਾ ਨੋਟਸ ਹੋਇਆ ਆਰਡਰ ਹੋਇਆ ਕਿ ਇਹਨਾਂ ਦੀ ਬਿਲਟੀ ਕਰਾਈ ਜਾਵੇ ਔਰ ਬਕਾਇਦਾ کورٹ ਲਗੀ کورٹ ਦਾ ਜੇ ਫੈਸਲਾ ਹੋਇਆ ਕਿ ਉਹਦੀ ਤੇਰਾਖੇ ਜਮੀਨ ਦੀ ਬਿਲਟੀ ਕਰਾਉਣ ਤੋਂ ਬਾਅਦ ਡੀਮਾਰਕੀਸ਼ਨ ਤੋਂ ਬਾਅਦ ਕਿਤੇ ਕਿਤੇ ਕਿਹੜੀ ਜ਼ਮੀਨ ਪਈ ਆ ਤਾਂ ਦੇਖੋ ਉਹ ਜ਼ਮੀਨ ਦੇ 5 ਗਣਾ ਕੁਸਟ ਨੂੰ ਮਰਲੇ ਜਿਹੜੇ ਆ ਇਸ ਪਰਿਵਾਰ ਦੇ ਕਾਲਜ ਥੱਲੇ ਆਏ ਔਰ ਇਹਨਾਂ ਨੇ ਉਸ ਤੋਂ ਬਾਅਦ ਇੱਕ ਐਗਰੀਮੈਂਟ ਹੋਇਆ ਪੰਚਾਇਤ ਦੇ ਵਿੱਚ ਬੈਠ ਕੇ ਕਿ ਅਸੀਂ ਜੀ 30 9 21 ਤੱਕ ਜਿਹੜੀ ਸਾਰੀ ਜ਼ਮੀਨ ਖਾਲੀ ਕਰ ਦਿਆਂਗੇ ਪਰ ਖਾਲੀ ਤਾਂ ਕੀ ਕਰਨੇ ਸੀਗੇ ਅੱਜ 30 9 24 ਹੋ ਗਈ 3 ਸਾਲ ਹੋ ਗਏ ਪੂਰੇ 3 ਸਾਲਾਂ ਦੇ ਵਿੱਚ ਉਸ ਜ਼ਮੀਨ ਦਾ ਇਹਨਾਂ ਨੇ ਕੋਈ ਕਬਜ਼ਾ ਨਹੀਂ ਦਿੱਤਾ ਪਰ ਉਲਟਾ ਸਕੂਲ ਦੀ ਬਿਲਡਿੰਗ ਵਾਸਤੇ ਮੈਂ 20 ਲੱਖ ਰੱਪਾ ਜਿਉ ਸਕੂਲ ਵਿੱਚ ਰੁਕ ਗਿਆ ਸਕੂਲ ਨਹੀਂ ਬਣ ਸਕਿਆ ਤਾਂ ਇਸ ਕਰਕੇ ਇਹ ਲੋਕ ਜਿਹੜੇ ਨੇ ਇਹ ਦੁਬਾਰੇ ਕਾਬਜ ਹੋ ਕੇ ਔਰ ਜੋ ਸਾਡੇ ਸਰ ਸਾਹਿਬ ਐਮਐਲਏ ਸਾਹਿਬ ਸਰ ਤਲਵੰਸੀ ਨੇ ਉਹਨਾਂ ਨੂੰ ਮਿਕਸਰ ਨਾਲ ਪਹਿਲਾਂ ਪਹਿਲੇ ਬਚਾ ਚੁੱਕੇ ਨੇ ਪਹਿਲਾਂ ਜਮੀਨ ਜਿਹੜੀ ਪੰਚਾਇਤ ਦੀ ਕੌਂਡੀਆਂ ਵਾਲੇ ਭਾਤ ਦੇ ਚੁੱਕੇ ਨੇ ਤੇ ਹੁਣ ਵੀ ਦੁਬਾਰਾ ਡੇਟ ਨੂੰ ਚਾਰ ਬੈਠੇ ਸੀ ਤੇ ਇਸ ਕਰਕੇ ਇਹ ਇਹ ਸਾਡੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਹਨਾਂ ਦੇ ਕਾਗਜ਼ ਰਿਜੈਕਟ ਕੀਤੇ ਉਲਟਾ ਜਿਨ੍ਹਾਂ ਨੇ ਪ੍ਰੋਟੈਕਟ ਕੀਤਾ ਪਿੰਡ ਦੀ ਲੈਂਡ ਨੂੰ ਉਹਨਾਂ ਦੇ ਕਾਗਜ਼ ਰਿਜੈਕਟ ਕੀਤੇ ਪਰ ਇਹਨਾਂ ਨੇ ਕਹਿੰਦਾ ਹਾਈ ਕੋਰਟ ਦਾ ਰੁਕੀਤਾ ਹਾਈ ਕੋਰਟ ਨੇ ਅੱਜ ਇਸ ਇਲੈਕਸ਼ਨ ਨੂੰ ਸਟੇ ਕੀਤਾ ਹੈ ਕਿ ਇਸ ਪਿੰਡ ਨੇ ਇਲੈਕਸ਼ਨ ਬਾਪੜੀ ਪਿੰਡ ਦੇ ਪਰ ਉਦੋਂ ਬਾਅਦ ਤੁਸੀਂ ਆਜੋ ਤੁਸੀਂ ਆ ਨਾ ਗਏ ਤਾਂ ਸਾਰੇ ਸੱਜਣ ਬੈਠਾ ਸਾਡੇ ਪਿੱਛੇ ਬੈਠੇ ਆ ਜਿਨ੍ਹਾਂ ਨੇ ਪੰਜੀ ਸਰਪੰਚੀ ਵਾਸਤੇ ਅਪਲਾਈ ਕੀਤਾ ਸੀ ਪੰਜੀ ਵਾਸਤੇ ਪਰ ਇਹਨਾਂ ਨੇ ਕੀਤਾ ਕੀ ਜਿਹੜੇ ਸਾਡੇ ਵੱਲੋਂ ਕਾਗਜ਼ ਸਾਡੇ ਰਿਜੈਕਟ ਹੋ ਗਏ ਜਿਹੜੇ ਇਹਨਾਂ ਨੂੰ ਬੱਤਾ ਦਿੱਤਾ ਜਾ ਕੇ ਕੋਈ ਲੈਂਡ ਡੇਨ ਹੋਇਆ ਕੀ ਹੋਇਆ ਉਹ ਰੱਬ ਜਾਣਦਾ ਜਾਂ ਉਹਨਾਂ ਦਾ ਇਮਾਨ ਜਾਣਦਾ ਤੇ ਕਿਸ ਤਰੀਕੇ ਨਾਲ ਹੋਇਆ ਉਹ ਜਿਹੜੇ ਬੰਦੇ ਰਿਜੈਕਟਡ ਸੀ ਉਹ ਵੀ ਐਕਸੈਪਟ ਕਰ ਲੈ ਉਹਨੇ ਕਾਗਜ਼ ਐਕਸੈਪਟ ਕਰ ਲਿਓ ਜੋ ਕਮੀ ਪੇਸ਼ੀ ਜੋ ਲਿਖਿਆ ਸੀ ਸੁਰਮਤ ਦਿਖਾਇਆ ਪਹਿਲਾਂ ਵੀ ਕਿ ਉਹ ਵੀ ਉਹ ਐਕਸੈਪਟ ਕਰ ਲੈ ਇਦਾਂ ਹੀ ਬਲੋਕ ਪੁਰਜੂ ਹੋਇਆ ਸੇਮ ਆਪਣੇ ਪਿਛੇ ਬਲੋਕ ਪੁਰਦੀ ਆ ਰਿਜੈਕਟਡ ਐਕਸੈਪਟ ਹੋ ਗਏ ਜਿਹੜੇ ਸੈਕਟਰ ਸੀਗੇ ਹੋਰੀਜੈਂਟਡ ਹੋਗੇ ਜਿਹੜੇ ਧਖੇਰਾ ਤਾਕ ਦੂਸਰੀਆਂ ਪਾਰਟੀਆਂ ਦੇ ਤੁਸੀਂ ਰਿਜੈਕਟ ਕਰਦੇ ਜਿਹੜੇ ਬੰਦੇ ਉਹਨਾਂ ਦਾ ਆਹ ਨਹੀਂ ਪਰੋਣਾ ਬੰਦਾ ਅੱਜ ਤਿੰਨੇਵੇਂ ਚੇਂਜ ਕਰਤਾ ਅੱਜ ਜਿਹੜਾ ਅੱਜ ਦੇਖੋ ਝਾਂਪੜ ਦਾ ਅੱਜ ਸਿੰਬਲ ਚੇਂਜ ਕਰਤਾ ਕਿਤੇ ਹੋ ਸਕਦਾ ਤੁਸੀਂ ਇਲੈਕਸ਼ਨ ਤੋਂ ਇੱਕ ਦਿਨ ਬੜਾ ਕ੍ਰਿਸ਼ੂ ਡੇ ਦੇ ਤੇ ਇੱਕ ਹੰਢੇ ਘਾਣ ਦਾ ਬੀਸ ਗੱਲ ਦੇ ਲਾਹਾ ਹੁੰਦਾ ਤੇ ਹੁਣ ਜੇ ਦੂਜੇ ਦਿਨ ਦਾ ਸਿੰਬਲ ਬਾਈਟ ਤਾਂ ਬਹੁਤ ਸਾਡੇ ਵੋਟਾਂ ਖਰਾਬ ਹੋਣਗੀਆਂ ਲੋਲ ਬੋਲੇ 8 ਬੰਦੇ ਨੇ ਤੇ ਇਥੋਂ ਦੇ 7 ਬੰਦੇ 7-8 ਬੰਦੇ ਨੇ ਜਿਹੜਾ ਨਾ ਰਜਿਸਟਰ ਕਾਜ ਰਿਜੈਕਟ ਹੋਵੇ ਨਾ ਪਾਸ ਕੀਤੇ ਨੇ ਬੜ ਮਾਜਰੇ ਦੇ ਸਰਪੰਚ ਜਿਹੜਾ ਅਨਵਰ ਅਲੀ मंसूर ਹੈ ਉਹਦਾ ਕਾਜ ਨਾ ਰੱਦ ਹੋਏ ਹੋਏ ਨੇ ਤੇ ਹੁਣ ਉਹਦੇ ਉਪਰ ਰੁਕ ਕਰਤੇ ਕਿਵੇਂ ਹੋਗੇ ਵੀ ਦੱਸੋ ਔਰ ਅੰਜ ਤੇ ਉਸ ਗੱਲ ਹੋਈ ਹੈ ਤੇ ਪੰਜ ਨੂੰ ਸ਼ਾਮ ਤੱਕ ਸਾਰੀ ਰਿਪੋਰਟਾਂ ਦੇਣੀ ਸੀ ਆਪਣੇ ਕਾਰਨ ਸੀ ਜਿਹੜਾ ਕੁਸ਼ਨ ਨੂੰ ਉਹ ਤਾਂ ਹੋਈ ਨਹੀਂ ਪਰ ਇਹਨਾਂ ਨੇ ਸਾਤ ਦੇ ਨੂੰ ਜਿਆਦਾ ਨੋਟਸ ਤੇ ਲਾਏ ਕੱਲ ਵੀ ਜਿਹੜਾ ਨਾਲ ਕੱਲ ਸਵੇਰੇ ਡਾਕਟਰ ਲੱਗਦੇ ਲੱਗੇ ਬਣਾਉਣ ਲੱਗੇ ਸੀ 500 ਰਾਤ ਨੂੰ ਬਕਾਇਦਾ ਅਸਤੇ ਦਫ਼ਤਰ 9 ਵਜੇ ਤੋਂ 9 ਵਜੇ ਤੱਕ ਬੰਦੇ ਪਾਰਾ ਤੱਕ ਮੋਟਾ ਮਾਦ ਰਹੇ ਨੇ ਕਿ ਸਾਡੇ ਵੀ ਕਿ ਇੱਕ ਦੋ ਸਾਈਨ ਹੋਣ ਵਾਲੇ ਸਾਡੇ ਸਾਈਨ ਕਰਾ ਲਓ ਕਿਸੇ ਸੈਨਿਕ ਕਰਾਏ ਉਲਟਾ ਹੁਣ ਕਰ ਦੇ ਤੌਰ ਤੇ ਉਸ ਤੋਂ ਬਾਅਦ ਜੀ ਕੁੰਡਰਾ ਪਿੰਡ ਦੇ ਦਵਿੰਦਰ ਸਿੰਘ ਬੈਠੇ ਆ ਤੁਹਾਡੇ ਕੋਲੇ ਆ ਬੈਠੇ ਆ ਕਿ ਇਹਨਾਂ ਨੇ ਪਿੰਡ ਦੇ ਵਿੱਚ ਜਿਹੜਾ ਕੇਸ ਤੇ ਅਖਰੀ ਗੱਲ ਹੈ 29 ਮੋਟਾ ਜਾਲੀ ਬਣਾਈਆਂ ਗਈਆਂ ਉਹ ਵੀ ਆ 3 ਤਰੀਕ ਨੂੰ ਬਣਾਈ ਜਾਂ 3 ਤੋਂ 4 ਨੂੰ ਬਣਾਈਏਗੇ ਜੋ ਇੱਕ ਤੱਕ ਪ੍ਰੋਸੈਸ ਸੀਗਾ ਇਹਨਾਂ 22 ਨੂੰ 25 ਬੰਦੇ ਅਸਲੀ ਬੰਦੇ ਨੇ ਪਿੰਡ ਦੇ ਉਹਨਾਂ ਬੰਦਿਆਂ ਦੇ ਕਾਜ ਦਿੱਤੇ ਪਰ ਉਹ ਵੀ ਵੋਟ ਨਹੀਂ ਬਣੀ ਕੋਈ ਵੀ ਪਰ ਪਹਿਲਾਂ ਵੀ 150 ਵੋਟ ਜਿਆਦੀ ਬੜੀ ਸੀ ਤੁਹਾਡੇ ਨੋਟਿਸ ਵਿੱਚ ਲੜਾਈ ਹੋਈ ਸੀ ਇਲੈਕਸ਼ਨ ਦੇ ਦੌਰਾਨ ਪਾਰਲੀਮੈਂਟ ਦੇ ਦੌਰਾਨ ਪੂਰੇ ਪਿੰਡ ਦੇ ਵਿੱਚ 150 ਜਿਆਦੀ ਸੀ ਉਹਨੂੰ ਅਸੀਂ ਚੈਲੰਜ ਕੀਤਾ ਹਾਈ ਕੋਰਟ 'ਚ ਹਾਈ ਕੋਰਟ ਨੇ ਉਹ ਚੱਲਣ ਬਾਅਦ ਉਹ ਵੋਟਾਂ ਡਿਡਕਾਂ ਦੇ ਉੱਪਰ ਆਰਡਰ ਕੀਤਾ ਜਿਹਦਾ ਕਾਸਟ ਵੀ ਪਾਈ ਡੀਸੀ ਨੂੰ ਤੇ ਹਰਾਸਮੈਂਟ ਦੀ ਕਾਸਟ ਵੀ ਪਾਈ ਤੇ ਉਹ ਵੋਟਾਂ ਜਿਹੜੇ ਹਾਈ ਕੋਰਟ ਨੇ ਕਟਾਈਆਂ ਮੁੜ ਕੇ ਫੇਰ ਉਹੀ 27 ਬੰਦੇ ਵੋਟ ਜਿਆਦੀ ਫੇਰ ਬਣਾ ਰਹੇ ਨੇ ਸਾਈਫੇ ਜਲੀ ਬਣ ਰਹੀਆਂ ਤੁਸੀਂ ਆਪੇ ਬੰਦੇ ਜਿਹੜੇ ਪਹਿਲੇ ਰਿਜੈਕਟ ਹੋ ਜਾਂਦੇ ਦੁਬਾਰਾ ਹੋਰ ਨਵੇਂ ਜਿਹੜੇ ਹੁਣ 27 ਬੰਦੇ ਜਾਂਦੇ ਉਹ ਸੋਹਰੇ ਵਿੱਚ ਤੇ ਹੈਗੇ ਤੁਸੀਂ ਦੱਸੋ ਕਿ ਕਿਦਾਂ ਆਪਾਂ ਇਹਨੂੰ ਕਹਿੰਦੇ ਨਰਪਾਕਿਸਤਾਨ 700 ਮੀਟਰ ਕਰਨ ਇਲੈਕਸ਼ਨ ਹੋ ਰਿਹਾ ਹੈ ਜਾਂ ਫਿਰ ਇਹ ਫੇਰ ਹੈ ਜਿੰਨੇ ਵੀ ਆਪਣੇ ਬੰਦੇ ਕੈਨਸਲ ਹੋਈਆਂ ਜਾਂ ਜਿੰਨੇ ਵੋਟਾਂ ਵਗੈਰਾ ਕੀ ਦਾਤ ਜਿੰਦੀ ਪੱਤਰ ਇਹਨਾਂ ਸਾਰਿਆਂ ਨੂੰ ਪੱਟੇ ਕਰਕੇ ਆਪਾਂ ਹਾਈਕੋਰਟ ਜਾਵਾਂਗੇ ਜਾਂ ਇਕੱਲੇ ਇਕੱਲੇ ਆਪਣਾ ਰੁਕ ਕਰ ਰਹੇ ਨੇ ਨਹੀਂ ਅਸੀਂ ਸਾਰੇ ਸਾਈਕਲ ਵਾਲੇ ਇੱਕ ਇੱਕ ਪਿੰਡ ਵਾਲੇ ਇਕੱਠੇ ਕਰਾਂਗੇ ਅਸੀਂ ਉਹ ਕਰਨੇ ਬਗੋਸਾਂ ਪਹਿਲੇ ਚੋਣ ਕਮਿਸ਼ਨ ਤੋਂ ਮਿਲਾਂਗੇ ਤੇ ਪਰਸ ਨੂੰ ਹਾਈਕੋਰਟ ਰੱਖਿਆਗੇ ਸੋ